ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਇੱਕ ਖਬਰ ਜੋ ਕਿ Rajan Randhawa ਨੇ ਸਾਡੇ ਨਾਲ ਸਾਂਝੀ ਕਰਦੇ ਹੋਏ ਦੱਸਿਆ ਕਿ ਮਕੌੜਾ ਪੱਤਨ ਤੇ ਬਣਿਆ ਹੋਇਆ ਪਲਟੂਨ ਪੁਲ ਜਿਹੜਾ ਆ ਉਹ ਟੁੱਟ ਗਿਆ ਆ। ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹਨਾਂ ਨੇ ਸਾਂਝੀਆਂ ਕਰਦੇ ਹੋਏ ਦੱਸਿਆ ਕਿ ਬਰਸਾਤਾਂ ਦੇ ਕਰਕੇ ਜਿਹੜਾ ਦਰਿਆ ਦਾ ਪਾਣੀ ਹੈ ਉਹ ਵੱਧ ਗਿਆ, ਉਹਦਾ ਪੱਧਰ ਵੱਧਦਾ ਗਿਆ, ਬਹੁਤ ਜ਼ਿਆਦਾ ਪਾਣੀ ਜਿਹੜਾ ਆ ਉਹ ਵੱਧ ਗਿਆ ਆ। ਤੁਸੀਂ ਦੇਖਦੇ ਪਏ ਹੋ ਆਪਣੀਆਂ ਸਕਰੀਨ ਦੇ ਉੱਤੇ ਇਹ ਤਸਵੀਰਾਂ, ਜਿਹਦੇ ਵਿੱਚ ਇੱਕ ਬੇੜੀ ਵੀ ਜਿਹੜੀ ਹੈ ਉਹ ਤਰਦੀ ਹੋਈ ਨਜ਼ਰ ਆ ਰਹੀ ਹੈ ਤੇ ਪਾਣੀ ਦਾ ਜਿਹੜਾ ਸਤਰ ਆ ਉਹ ਬਹੁਤ ਜ਼ਿਆਦਾ ਵਧਿਆ ਹੋਇਆ ਤੇ ਜਿਹਦੇ ਕਰਕੇ ਜਿਹੜਾ ਉੱਤੇ ਪਲਟੂਨ ਪੁਲ ਬਣਿਆ ਹੋਇਆ ਆ ਉਹ ਟੁੱਟ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਇਹ ਪਲਟੂਨ ਪੁਲ ਟੁੱਟਣ ਦੇ ਨਾਲ ਬਹੁਤ ਸਾਰੇ ਪਿੰਡਾਂ ਨੂੰ ਜਿਹੜਾ ਆ ਇੱਧਰ ਉੱਧਰ ਜਾਣ ਤੋਂ ਪ੍ਰੋਬਲਮ ਆ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਬੀਬੀ ਨਾਲ ਗੱਲਬਾਤ ਕਰਦੇ ਹੋਏ ਸਾਡੇ ਪੱਤਰਕਾਰ ਨੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪੇਕੇ ਗਏ ਹੋਏ ਸੀ। ਉਹ ਬੀਬੀ ਆਪਣੇ ਪਿੰਡ ਤੋਂ ਜਿਹੜਾ ਆ ਆਪਣੇ ਪੇਕੇ ਪੁਲੋਂ ਪਾਰ ਆਈ ਹੋਈ ਸੀ, ਜਿੱਥੇ ਕਿ ਉਹਨੇ ਦੱਸਿਆ ਕਿ ਜਦੋਂ ਮੈਂ ਵਾਪਸ ਆਪਣੇ ਘਰ ਪਰਤ ਰਹੀ ਹਾਂ ਤਾਂ ਉਸ ਤੋਂ ਪਹਿਲਾਂ ਹੀ ਇਹ ਪੁਲ ਜਿਹੜਾ ਆ ਟੁੱਟ ਜਾਂਦਾ ਆ ਤੇ ਬੇੜੀ ਵੀ ਨਹੀਂ ਚੱਲਦੀ ਪਈ। ਮੈਨੂੰ ਇੱਥੇ ਬੈਠੀ ਨੂੰ ਕਾਫੀ ਦੇਰ ਹੋ ਗਈ ਹੈ, ਪਰ ਕੀ ਕਰਾਂ ਹੁਣ ਆਪਣੇ ਘਰ ਜਾਣ 'ਚ ਵੀ ਉਹ ਅਸਮਰਥ ਆ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀ ਪਰੇਸ਼ਾਨੀ ਲੋਕਾਂ ਨੂੰ ਹੋ ਰਹੀ ਹੈ। ਇਸੇ ਤਰ੍ਹਾਂ ਹੀ ਲੋਕਾਂ ਨੇ ਦੱਸਿਆ ਕਿ ਇਸ ਦਾ ਪਾਣੀ ਜਿਹੜਾ ਆ ਹੱਦੋਂ ਵੱਧ ਜਿਹੜਾ ਆ ਵੱਧ ਗਿਆ ਆ ਤੇ ਜੇਕਰ ਪਾਣੀ ਦਾ ਪੱਧਰ ਹੋਰ ਜ਼ਿਆਦਾ ਵੱਧਦਾ ਆ ਤੇ ਇਹ ਪੈਲਟੂਨ ਪੁਲ ਜਿਹੜਾ ਆ ਟੁੱਟ ਕੇ ਰੁੜ ਵੀ ਸਕਦਾ ਆ ਤੇ ਇਹਨੂੰ ਭਾਰੀ ਨੁਕਸਾਨ ਹੋ ਸਕਦਾ ਆ। ਤਾਂ ਜੇਕਰ ਇਸ ਤਰ੍ਹਾਂ ਹੁੰਦਾ ਆ ਤੇ ਫਿਰ ਸਮਝ ਲਓ ਕਿ ਕਾਫੀ ਦੇਰ ਤੱਕ ਜਿਹੜਾ ਹੈ ਲੋਕਾਂ ਨੂੰ ਬੇੜੀ ਦਾ ਸਹਾਰਾ ਲੈਣਾ ਪਏਗਾ ਤੇ ਉੱਥੇ ਵੀ ਇਹ ਬੇੜੀ ਦਾ ਸਹਾਰਾ ਤਾਂ ਲੈਣਾ ਹੀ ਪਏਗਾ, ਪਰ ਬਹੁਤ ਸਾਰੀਆਂ ਕੰਮ ਜਿਹੜੇ ਆ ਉਹ ਲੋਕਾਂ ਦੇ ਇੱਧਰ ਉੱਧਰ ਜਾਣ 'ਤੇ ਜਿਹੜੇ ਆ ਰੁਕ ਜਾਣਗੇ। ਜਿਹੜੇ ਉੱਧਰ ਗਏ ਨੇ ਉਹ ਵੀ ਰੁਕ ਜਾਣਗੇ, ਜਿਹੜੇ ਉੱਧਰ ਰਹਿ ਜਾਂਦੇ ਨੇ ਆਂਡੇ ਵਾਂਡੇ ਗਏ ਉਹ ਵੀ ਰੁਕ ਜਾਣਗੇ। ਬੀਬੀ ਵੀ ਜਿਹੜੀ ਹੈ ਉਹ ਆਪਣੇ ਪੇਕੇ ਆਈ ਹੋਈ ਸੀ ਤਾਂ ਉਹ ਪੇਕਿਓਂ ਜਦੋਂ ਆਪਣੇ ਸਹੁਰੇ ਪਰਿਵਾਰ ਵੱਲ ਵਾਪਸ ਆਪਣੇ ਘਰ ਪਰਤਦੀ ਏ ਤਾਂ ਪੁਲ ਟੁੱਟਿਆ ਨਜ਼ਰ ਆਉਂਦਾ ਤੇ ਉਹ ਵੀ ਬੈਠ ਕੇ ਜਿਹੜਾ ਆ ਇਹੋ ਗੱਲ ਕਹਿੰਦੀ ਹੈ ਵੀ ਸਾਡਾ ਇਹ ਪੁਲ ਪੱਕਾ ਹੋਣਾ ਚਾਹੀਦਾ ਆ, ਇਹ ਦਰਿਆ ਦੇ ਕਿਨਾਰੇ ਪੱਕੇ ਹੋਣੇ ਚਾਹੀਦੇ ਆ ਤਾਂ ਕਿ ਸਾਡੇ ਲੋਕਾਂ ਨੂੰ ਜਿਹੜੀ ਏ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਏ। ਆਓ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਭਾਜੀ ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਤੇ ਰਾਤ ਰਹੀ ਪੇਕੇ ਤੇ ਮੈਂ ਹੁਣ ਜਾਣਾ ਸੀ ਪਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ, ਬੜੀ ਮੁਸ਼ਕਲ ਹੋ ਗਈ, ਨਹੀਂ ਬੇੜੀ ਨਹੀਂ ਪੈਂਦੀ ਪਈ, ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ। ਆਹ ਤਾਂ ਢੋਲ ਵੀ ਰੁੜਨ ਦਾ ਖਤਰਾ ਆ। ਖਰੇ ਪਤਾ ਨਹੀਂ ਹੁਣ ਦੋ ਦਿਨ ਦਰਿਆਏ ਪਾਣੀ ਆਉਣਾ ਆ ਤੇ ਬੜੀ ਮੁਸ਼ਕਲ ਆ ਭਾਜੀ। ਤੇ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ, ਪੁਲ ਵੱਜੇ, ਪੱਕੀ ਪੱਕਾ ਦਰਿਆ ਵੱਜੇ ਚਾਰ ਚੁਫੇਰਿਓਂ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ, ਆਰਾਮ ਨਾਲ ਅਸੀਂ ਆਪਣੇ ਘਰ ਜਾਈਏ। ਹੁਣ ਸਾਨੂੰ ਇੱਥੇ ਸਵੇਰ ਦੇ ਆਣ ਕੇ ਬੈਠੇ ਦੇ ਹਾਂ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਅਸੀਂ ਚੇਬੇ ਜਾਣਾ ਭਾਜੀ, ਚੇਬੇ ਚੇਬੇ ਸਾਡਾ ਘਰ ਆ ਗੁ ਗੁਰਦੁਆਰੇ।
ਕਿੱਥੇ ਗਏ ਸੀ ਆਸ ਪਾਸ?
ਇੱਧਰ ਮੈਂ ਉਹ ਕਾਹਨੂੰ ਆਉਣ ਵਾਲੇ ਮੇਰੇ ਪੇਕੇ ਨੇ ਪੁਰਾਣੇ ਛਾਲਿਆਂ ਵਾਲੇ, ਕੱਲ੍ਹ ਦੀ ਮੈਂ ਗਈ ਦੀ ਸੀ।
ਤੇ ਰਾਤ ਮੈਂ ਆਪਣੇ ਪੇਕੇ ਰਹੀ ਤੇ ਹੁਣ ਮੈਂ ਚੱਲ ਸਵੇਰੇ ਚਾਹ ਚੂਹ ਪੀਤੀ, ਰੋਟੀ ਖਾਧੀ ਤੇ ਮੈਂ ਬੱਸ ਲਈ ਤੇ ਮੈਂ ਚੱਲ ਮੈਂ ਚੱਲਣੀ ਆਪਣੇ ਪਿੰਡ, ਤੇ ਇੱਥੋਂ ਤੇ ਲੰਘਿਆ ਨਹੀਂ ਜਾਣ ਡਿਆ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ ਸਾਡਾ ਪੱਕਾ ਪੁਲ ਬੰਨੋ, ਪੱਕਾ ਪੁਲ ਬੰਨੋ, ਪੱਕਾ ਦਰਿਆ, ਪੱਕਾ ਚਾਰ ਚੁਫੇਰੇ ਸਾਈਡਾਂ ਤੋਂ ਪੱਕਾ ਦਰਿਆ ਸਾਡਾ ਬੰਦ ਹੋ, ਜਿਹੜਾ ਪੁਲ ਵੱਜ ਜੇ ਤੇ ਚਲੋ ਅਸੀਂ ਦਿਨ ਰਾਤ ਜਾ ਸਕੀਏ, ਆ ਸਕੀਏ, ਸਾਨੂੰ ਕੋਈ ਪ੍ਰੋਬਲਮ ਨਾ ਹੋਏ।
ਨਛੱਤਰ ਸਿੰਘ ਨਾਂ ਜੀ ਮੇਰਾ।
ਪਾਣੀ ਦਾ ਪੱਧਰ ਕਿੰਨਾ ਕੁ ਵਧਿਆ?
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ, ਕਮ ਸੇ ਕਮ ਇਹ ਪੰਜਾਹ ਹਜ਼ਾਰ ਤੋਂ ਉੱਪਰ ਟੱਪ ਗਿਆ ਜੀ ਕਿਊਸਿਕ ਪਾਣੀ। ਹਾਂਜੀ।
ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ?
ਪੁਲ ਨੂੰ ਨੁਕਸਾਨ ਹੈ ਜੀ, ਰੈਂਪ ਦੋਨਾਂ ਸਾਈਡਾਂ ਤੇ ਰੁੜ ਗਏ ਆ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ, ਪਾਣੀ ਹੋਰ ਵੀ ਆਉਣ ਦੇ ਚਾਂਸ ਹੈ, ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜ਼ਿਆਦਾ ਪਾਣੀ ਹੋਰ ਚੜ੍ਹ ਗਿਆ ਤੇ।
ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ?
ਬਹੁਤ ਪਰੇਸ਼ਾਨ ਹੋ ਰਿਹਾ ਜੀ। ਇੱਕ ਵਿਆਹ ਸੀ ਪਾਰ, ਕੁੜੀ ਦਾ ਲੜਕੀ ਦਾ ਵਿਆਹ ਸੀ, ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ, ਉਸ ਬੰਦੇ ਫਸ ਕੇ ਪਾਰ ਵੀ ਹੈ ਜੀ ਵਿਆਹ ਲਈ। ਤੇ ਕਾਫੀ ਪ੍ਰੋਬਲਮ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਅੱਛਾ, ਉਹਨਾਂ ਵਿਆਹ ਵਿਆਹ ਇੱਧਰ ਕਰਨ ਆਉਣਾ ਸੀ?
ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਉਹਨਾਂ ਦੇ ਮੁੰਡੇ ਦਾ ਵੀ ਵਿਆਹ ਆ।
ਕਿਸ਼ਤੀ ਪੈ ਰਹੀ ਹੈ ਸਵੇਰ ਤੋਂ ਕੋਈ?
ਅ, ਨਹੀਂ, ਕਿਸ਼ਤੀ ਨਹੀਂ ਪਈ ਜੀ, ਪਿੱਛੋਂ ਦੀ ਉਹਨਾਂ ਨੂੰ ਕੱਢਿਆ ਅਲੱਗ ਅਲੱਗ ਪਾਣੀ 'ਚ ਜੀ। ਕਿਸ਼ਤੀ ਅ, ਆਪਣਾ ਥੋੜ੍ਹਾ ਪਾਣੀ ਕੰਟਰੋਲ ਹੋਏਗਾ ਫਿਰ ਚਲਾਵਾਂਗੇ ਜੀ, ਹਜੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ।
ਪਿਆਰਾ ਸਿੰਘ।
ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ, ਕਿੰਨੇ ਵਜੇ ਦਾ ਵਧਿਆ ਪਾਣੀ ਦਾ ਪੱਧਰ?
ਇਹ ਪਾਣੀ ਦੇ ਸਵੇਰੇ ਤਿੰਨ ਚਾਰ ਵਜੇ ਤੋਂ ਦਰਮਿਆਨ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨੇ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ, ਪਾਰ ਦੇ ਪਾਰ ਖੜੋਤੇ ਹਾਂ। ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ।
ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ?
ਮੈਂ ਤੂਰ ਚੇਬੇ ਜਾਣਾ ਸੀ।
ਸਰਕਾਰਾਂ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਕੋਲੋਂ ਮੰਗ ਇਹੋ ਹੀ ਕਰਨੀ ਆ ਵੀ ਸਾਡੇ ਕੋਲ ਆ ਕੋਲ ਲਾਹ ਦਿਓ। ਸਰਕਾਰ ਨੇ ਲਾਹੁਣਾ, ਅਸੀਂ ਤੇ ਲਾਹ ਨਹੀਂ ਸਕਦੇ, ਸਾਡੇ ਕੋਲ ਤਾਂ ਮੰਜਾ ਨਹੀਂ ਬਣਦਾ, ਅਸੀਂ ਇਹ ਪੁਲ ਬਣਾ ਸਕਦੇ ਹਾਂ। ਜੋ ਕਰਨਾ ਤੁਹਾਂ ਕਰਨਾ। ਤੇ ਇਹ ਆ ਵੀ ਮਾੜਾ ਮੋਟਾ ਇਹ ਗਰੀਬ ਬੰਤਾ ਜਿਹੜੀ ਹੈ ਨਾ, ਪੰਜ ਛੇ ਹਜ਼ਾਰ ਦੁਨੀਆ ਹੈ ਫਾਹ ਲੱਗੀ ਹੈ, ਉਹ ਕਿਤੇ ਨਾ ਆ ਸਕਦੇ ਨਾ ਜਾ ਸਕਦੇ। ਜੇ ਕੋਈ ਹਾਦਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂਗੇ ਹੈਂ? ਜੇ ਕੋਈ ਹਾਦਸਾ ਵਾਪਰ ਜਾਏ ਤੇ ਅਸੀਂ ਕੁਝ ਨਹੀਂ ਕਰ ਸਕਦੇ।